ਪਹਿਲਾਂ ਸਾਰੇ ਮੀਡੀਆ ਵਾਲੇ ਚੈਨਲ ਵੀਰਾਂ ਨੂੰ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਪ੍ਰੈਸ ਕਾਨਫਰੰਸ ਫਰੀਦਕੋਟ ਕੀਤੀ ਜਾ ਰਹੀ ਹੈ, ਪਿਛਲੇ ਦਿਨੀਂ ਇੱਕ ਮਜ਼ਦੂਰ ਯੂਨੀਅਨ ਆਗੂ ਅੰਗਰੇਜ਼ ਸਿੰਘ ਗੋਰਾ ਮੱਤਾ, ਉਹਨਾਂ ਤੇ ਜਿਹੜਾ CIA staff ਵੱਲੋਂ ਕਾਫੀ ਤਸ਼ੱਦਦ ਕੀਤਾ ਗਿਆ, ਜਿਹਦੇ ਵਿੱਚ DSP ਔਰ SHO ਦਾ ਜਿਹੜਾ ਨਾਮ ਉਹ ਲੈ ਰਹੇ ਆ। ਇਹਦੇ ਸੰਬੰਧੀ ਜਿਹੜਾ 20 ਤਰੀਕ ਨੂੰ, 20 ਫਰਵਰੀ ਨੂੰ ਅਸੀਂ ਜਿਹੜੀ ਪ੍ਰੈਸ ਕਾਨਫਰੰਸ ਆਪ ਜੀ ਨਾਲ ਸਾਂਝੀ ਕਰ ਰਹੇ ਹਾਂ। 20 ਤਰੀਕ ਨੂੰ ਜਿਹੜਾ ਵਿਸ਼ਾਲ ਇਕੱਠ ਜੈਤੋ SDM ਸਾਹਿਬ ਦੇ ਦਫ਼ਤਰ ਦੇ ਅੱਗੇ ਜਿਹੜਾ ਇੱਕ ਰੋਸ ਪ੍ਰਗਟ ਕਰਨ ਜਾ ਰਹੇ ਹਾਂ ਤੇ ਜਿਹਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਵੱਡਾ ਇਕੱਠ ਜਿਹੜਾ ਉੱਥੇ ਉਲੀਕਿਆ ਗਿਆ। ਔਰ ਮੈਂ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਕਰਦਾ ਵੀ ਜਿਹੜਾ ਇਹ ਪ੍ਰਸ਼ਾਸਨ ਵੱਲੋਂ, ਜੋ ਪ੍ਰਸ਼ਾਸਨ ਪਬਲਿਕ ਸਰਵੈਂਟ ਹੈ, ਇਹ ਸਾਡੀ ਜਨਤਾ ਦੀ, ਲੋਕਾਂ ਦੀ ਭਲਾਈ ਹਿੱਤ ਰੱਖਿਅਕ ਹੈ, ਰਾਖੀ ਕਰਨ ਲਈ ਹੈ। ਔਰ ਜਿਹੜਾ ਇੱਕ ਨਿਸ਼ਾਨਾ ਜੈਤੋ ਦੇ ਵਿਧਾਇਕ ਜਿਹੜੇ ਨੇ ਸਰਦਾਰ ਅਨਮੋਲ ਜੀ, ਤੇ ਉਹਨਾਂ ਤੇ ਜਿਹੜਾ ਇਹ ਇੱਕ ਐਲੀਗੇਸ਼ਨ ਲੱਗਿਆ ਵੀ ਉਹਨਾਂ ਦੇ ਅਨਮੋਲ ਦੇ ਕਹਿਣ ਤੇ ਜਿਹੜਾ CIA ਵੱਲੋਂ ਗੋਰਾ ਮੱਤਾ ਉਹਨੂੰ ਚੁੱਕਿਆ ਗਿਆ। ਔਰ ਮੈਂ ਉਹ ਸ਼ਬਦ ਇੱਥੇ ਤੁਹਾਡੇ ਰੂਬਰੂ ਨਹੀਂ ਬੋਲ ਸਕਦਾ ਜਿਹੜਾ ਤਸ਼ੱਦਦ ਉਸ ਇੱਕ ਗਰੀਬ ਮਜ਼ਦੂਰ ਦੇ ਨਾਲ ਕੀਤਾ ਗਿਆ ਤੇ ਉਹਨੂੰ ਇੱਥੋਂ ਤੱਕ ਵੀ ਜਿਹੜਾ ਲੈਟਰੀਨ ਵਾਲਾ ਪਾਣੀ ਹੁੰਦਾ, ਜਿਹਦੇ ਨਾਲ ਹੱਥ ਧੋਣੇ ਆ, ਉਹ ਪਾਣੀ ਵੀ ਪਿਆਇਆ ਗਿਆ ਔਰ ਕਾਫੀ ਜਿਹੜਾ ਤਸ਼ੱਦਦ ਕੀਤਾ ਗਿਆ। ਉਹਦੇ ਸੰਬੰਧੀ ਜਿਹੜੀ ਸੇਰੇ ਪੰਜਾਬ ਅਕਾਲੀ ਦਲ ਸਾਡੀ ਪਾਰਟੀ ਹੈ, ਸਰਦਾਰ ਗੁਰਦੀਪ ਸਿੰਘ ਜੀ ਬਠਿੰਡਾ ਸਾਡੇ ਪ੍ਰੈਜ਼ੀਡੈਂਟ ਨੇ, ਜ਼ਿਲ੍ਹਾ ਪ੍ਰਧਾਨ ਫਰੀਦਕੋਟ ਤੋਂ ਹੁੰਦੇ ਆ ਔਰ ਇੰਟਰਨੈਸ਼ਨਲ ਸੰਤ ਸਮਾਜ ਫਰੀਦਕੋਟ ਤੋਂ ਇਹ ਸੇਵਾ ਮੈਂ ਆਪਣੀ ਜ਼ਿੰਮੇਵਾਰੀ ਲੈਂਦਾ ਵੀ ਅਸੀਂ ਵਿਸ਼ਾਲ ਇਕੱਠ ਦੇ ਵਿੱਚ ਜਿਹੜਾ ਜੈਤੋ 20 ਤਰੀਕ ਦਾ ਪ੍ਰੋਗਰਾਮ ਹੈ, ਇਕੱਠ ਰੱਖਿਆ, ਉੱਥੇ ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕਰਾਂਗੇ ਔਰ ਸਰਕਾਰ ਨੂੰ, ਪ੍ਰਸ਼ਾਸਨ ਨੂੰ ਦੱਸਾਂਗੇ ਵੀ ਜਿਹੜੀ ਪੁਲਿਸ ਸਾਡੀ ਰੱਖਿਅਕ ਹੈ, ਉਹ ਸਾਡੇ ਜੋ ਜਿਹੜਾ 90 ਵਾਲਾ ਸਮਾਂ ਸੀ, 84 ਦੇ ਦੰਗਿਆਂ ਤੋਂ ਬਾਅਦ ਜਿਹੜਾ ਸਮਾਂ, ਜਦੋਂ ਪੁਲਿਸ ਨੌਜਵਾਨਾਂ ਨੂੰ ਸਾਡੇ ਘਰਾਂ ਵਿੱਚੋਂ ਚੁੱਕ ਕੇ ਉਹਨਾਂ ਨਾਲ ਤਸ਼ੱਦਦ ਕਰਦੀ ਸੀ, ਉਹ ਜਿਹੜਾ ਸਮਾਂ ਫੇਰ ਪੁਲਿਸ ਕਰ ਰਹੀ ਹੈ। ਸੋ ਇਹ ਸਮਾਂ ਅੱਗੇ ਤੋਂ ਜਿਹੜਾ ਨਾ ਆਵੇ, ਇਹਦੇ ਲਈ ਜਿਹੜਾ ਜੈਤੋ SDM ਸਾਹਿਬ ਦੇ ਦਫ਼ਤਰ ਅੱਗੇ ਜਿਹੜਾ 20 ਤਰੀਕ ਨੂੰ ਇਕੱਠ ਰੱਖਿਆ ਗਿਆ ਜੀ।